ਉਹ ਸਾਡੀ ਪਾਣੀ ਦੀ ਵਾਰੀ ਸੀ ਜੀ।
ਅੱਛਾ ਜੀ।
ਅਸੀਂ ਪਾਣੀ ਲਾਉਣ ਗਏ ਸੀਗੇ ਆਪਦਾ, ਉਹਦੇ ਪਿੱਛੇ ਬੈਂਸ ਫਸਾਈ ਹੋ ਗਈ ਜੀ।
ਜਿੱਥੇ ਪਾਣੀ ਦੀ ਵਾਰੀ ਨੂੰ ਲੈ ਕੇ ਅ, ਕੋਈ ਇਹਨਾਂ ਦਾ ਪੁਰਾਣਾ ਡਿਸਪਿਊਟ ਚੱਲਦਾ ਆ ਰਿਹਾ।
ਉਹਨਾਂ ਨੇ ਆਏ ਤਾਂ ਮਾਰਨ ਸੀਗੇ ਸਾਨੂੰ ਉਹ ਤੇ ਬਸ ਬਚ।
ABOHAR ਦੇ ਬੱਲੂਆਣਾ ਹਲਕੇ ਦੇ ਪਿੰਡ ਬਹਾਦਰ ਖੇੜਾ ਵਿੱਚ ਪਾਣੀ ਦੀ ਵਾਰੀ ਨੂੰ ਲੈ ਕੇ ਦੋ ਗੁੱਟਾਂ ਦੇ ਵਿੱਚ ਗੋਲੀਆਂ ਚੱਲੀਆਂ ਨੇ, ਜਿਸ ਦੇ ਵਿੱਚ ਕਿ ਤਿੰਨ ਜਣੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ABOHAR ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਹਾਲਤ ਨਾਜ਼ੁਕ ਹੋਣ ਕਰਕੇ ਰੈਫਰ ਕਰ ਦਿੱਤਾ ਜਾ ਰਿਹਾ ਹੈ। ਇੱਧਰ ਪੁਲਿਸ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਸੰਬੰਧੀ ਪਾਣੀ ਦੀ ਵਾਰੀ ਨੂੰ ਲੈ ਕੇ ਚੱਲੀ ਗੋਲੀ ਦੇ ਵਿੱਚ ਐਸਐਚਓ ਸੁਨੀਲ ਕੁਮਾਰ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਬੇਟਾ ਜੀ ਹੈ ਉਹਨਾਂ ਦਾ ਜੀ।
ਅ, ਕੀ ਗੱਲ ਹੈ ਜੀ, ਕੀ ਹੋ ਗਈ, ਕੀ ਗੋਲੀਆਂ ਚਲਾਉਣ ਦੀ ਨੌਬਤ ਆ ਗਈ? ਬਾਈਕ ਦੁਬਾਰਾ ਕਰ।
ਉਹ ਸਾਡੀ ਪਾਣੀ ਦੀ ਵਾਰੀ ਸੀ ਜੀ।
ਅੱਛਾ ਜੀ।
ਅਸੀਂ ਪਾਣੀ ਲਾਉਣ ਗਏ ਸੀਗੇ ਆਪਦਾ ਤੇ ਸਾਡੇ ਬਾਪੂ ਦੇ ਨਾਂ ਵਾਰੀ, ਤੇ ਵਾਰੀ ਤਾਂ ਲਾਈ ਜਾਂਦਾ ਸੀਗਾ ਤੇ ਸਾਡੀ ਪੈਲੀ ਤਾਂ ਵਾਲੀ ਵਾਹਤੀ ਉਹਨੇ ਨਜਾਇਜ਼।
ਠੀਕ ਹੈ ਜੀ। ਅੱਛਾ ਜੀ।
ਅਸੀਂ ਕਿਹਾ ਪੈਲੀ ਤੂੰ ਸਾਡੀ ਕਿਉਂ ਵਾਹੀ ਆ? ਕਹਿੰਦਾ ਮੇਰੀ ਬਣਦੀ ਆ। ਉਹਦੇ ਪਿੱਛੇ ਬੈਂਸ ਫਸਾਈ ਹੋ ਗਈ ਜੀ।
ਤੁਹਾਡੇ ਕੀ ਲੱਗਦੇ ਆ ਜਿਨ੍ਹਾਂ ਨੂੰ ਮਤਲਬ?
ਉਹ ਚਾਚਾ ਜੀ ਲੱਗਦੇ ਆ ਮੇਰੇ।
ਅੱਛਾ, ਜਿਨ੍ਹਾਂ ਨੇ ਗੋਲੀਆਂ ਚਲਾਈਆਂ।
ਹਾਂਜੀ, ਉਹਨਾਂ ਨੇ ਆਏ ਤਾਂ ਮਾਰਨ ਸੀਗੇ ਸਾਨੂੰ ਉਹ ਤੇ ਬਸ ਬਚਤ ਹੋ ਗਈ ਜੀ।
ਕਿੰਨੇ ਜਣੇ ਘਾਇਲ ਹੋਏ ਨੇ ਜੀ?
ਤਿੰਨ ਜਣੇ ਜੀ।
ਕਿੰਨੇ ਫਾਇਰ ਹੋਏ ਸੀ ਉੱਥੇ?
ਉੱਥੇ ਹੋ ਗਏ ਅੱਠ ਨੌ ਫਾਇਰ ਹੋ ਗਏ ਜੀ।
ਅੱਠ ਨੌ ਫਾਇਰ ਹੋਏ ਨੇ।
ਹਾਂਜੀ।
ਤੁਹਾਨੂੰ ਕਿੰਨੇ ਜਣੇ ਘਾਇਲ ਹੋਏ ਨੇ? ਤਿੰਨ ਜਣੇ।
ਹਾਂਜੀ।
ਤੇ ਕੀ ਸਥਿਤੀ ਕੀ ਹੈ ਉਹਨਾਂ ਦੀ ਜੀ?
ਸਥਿਤੀ ਉਹਨਾਂ ਦੀ ਬਹੁਤ ਡਾਊਨ ਆ ਜੀ।
ਤੇ ਪੁਲਿਸ ਨੂੰ ਕੋਈ ਸੂਚਨਾ ਮਿਲੀ ਜੀ? ਪਹੁੰਚੀ ਮੌਕੇ ਤੇ?
ਪੁਲਿਸ ਨੂੰ ਅਜੇ ਪੁਲਿਸ ਕੋਈ ਨਹੀਂ ਆਈ ਜੀ।
ਤੁਸੀਂ ਪਹਿਲਾਂ ਇਸ ਤੋਂ ਪਹਿਲਾਂ ਲੜਾਈ ਦੀ ਗੱਲ ਪੁਲਿਸ ਨੂੰ ਕਰ ਚੁੱਕੇ ਹੋ? ਗੱਲ ਕਰ ਦੀ ਇਸ ਤਰ੍ਹਾਂ ਦਾ ਵਿਵਾਦ?
ਹਾਂਜੀ, ਪਹਿਲਾਂ ਗੱਲ ਕੀਤੀ ਸੀ ਜੀ, ਅਸਲੇ ਦਾ ਕਿਹਾ ਸੀ ਵੀ ਇਹਨਾਂ ਦਾ ਜ਼ਬਤ ਕਰੋ, ਅਸਲਾ ਜ਼ਬਤ ਨਹੀਂ ਕੀਤਾ ਜੀ।
ਅੱਛਾ, ਲਾਇਸੈਂਸੀ ਇਹਨਾਂ ਦਾ ਅਸਲਾ ਜੀ?
ਹਾਂਜੀ।
ਤੇ ਕਿੰਨੇ ਜਣੇ ਸੀ ਗੋਲੀਆਂ ਚਲਾਉਣ ਵਾਲੇ ਜੀ?
ਇਹ ਉਹ ਦੋ ਜਣੇ ਸੀਗੇ ਜੀ।
ਦੋ ਜਣੇ ਸੀਗੇ ਜੀ।
ਹਾਂਜੀ।
ਤੁਹਾਡੇ ਚਾਚਾ ਜੀ ਤੇ ਹੋਰ ਕੌਣ ਸੀਗਾ ਨਾਲ?
ਹਾਂਜੀ, ਇੱਕ ਸੀਰੀ ਸੀਗੇ ਜੀ।
ਉਹਨਾਂ ਦਾ ਸਿਰੀ ਸੀ।
ਹਾਂਜੀ।
ਤੁਹਾਡਾ ਕੀ ਨਾਮ ਹੈ ਪੂਰਾ?
ਸਾਡਾ ਮੇਰਾ ਨਾਮ ਜਬਰਜੰਗ ਸਿੰਘ ਹੈ ਜੀ।
ਜਬਰ ਸਿੰਘ।
ਸਾਨੂੰ ਰਣਜੀਤ ਸਿੰਘ ਗਿੱਦੜਬਾਹਾ ਦੇ ਰਹਿਣ ਵਾਲੇ ਨੇ, ਇੱਕ ਸਤਵਿੰਦਰ ਸਿੰਘ ਸਾਨੂੰ ਜਸਵੰਤ ਸਿੰਘ ਔਰ ਇੱਕ ਗੁਰਜੰਟ ਸਿੰਘ ਸਾਨੂੰ ਬਲਦੇਵ ਸਿੰਘ।
ਇਹ ਕੀ ਸਾਰੇ ਗਨ ਸ਼ਾਟ ਨੇ ਜੀ?
ਇਹ ਤਿੰਨੇ ਗਨ ਸ਼ੋਟ ਨੇ।
ਠੀਕ ਹੈ ਜੀ। ਇਹ ਤੁਸੀਂ ਦੇਖ ਰਹੇ ਹੋ ਜੀ।
ਹਾਲੇ ਐਕਸਰੇ ਕਰਵਾਇਆ ਸੀ, ਕਿਸੇ ਨੂੰ ਕਿਸੇ ਨੂੰ ਰੈਫਰ ਕੀਤਾ ਹਾਲੇ।
ਅੱਛਾ ਜੀ।
ਟ੍ਰੀਟਮੈਂਟ ਕਰ ਰਹੇ ਹਾਂ, ਜੇ ਸਾਨੂੰ ਲੱਗਿਆ ਫਿਰ ਰੈਫਰ ਕਰਾਂਗੇ।
ਤੇ ਕੀ ਗੋਲੀਆਂ ਲੱਗੀਆਂ ਕਿੱਥੇ ਇਹਨਾਂ ਦੀਆਂ ਜੀ?
ਅਹ ਦੋ ਜਣੇ ਪੱਟ ਤੇ ਗਿਆ, ਇੱਕ ਬਾਂਹ ਤੇ ਗਿਆ।
ਜਾਨ ਦੀ ਸਥਿਤੀ ਤੋਂ ਠੀਕ ਨੇ, ਮਤਲਬ ਕੋਈ ਜਾਨੀ ਦਾ ਨੁਕਸਾਨ ਨਹੀਂ ਜ਼ਿਆਦਾ?
ਨਹੀਂ, ਹਾਲੇ ਤਾਂ ਲੱਗਿਆ ਨਹੀਂ, ਜੇ ਲੱਗੂਗਾ ਤਾਂ ਰੈਫਰ ਕਰ ਦਾਂਗੇ।
ਰੈਫਰ ਕਰ ਦਿੱਤਾ ਜੀ।
ਤੇ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਆ, ਇਹਨਾਂ ਦੀ ਇਹ ਇਹਨਾਂ ਦੁਆਰਾ ਦੱਸਿਆ ਜਾ ਰਿਹਾ ਇਹਨਾਂ ਦੀ ਅ, ਆਪਣੇ ਬਹਾਦਰ।
ਜੈਨ ਜੀ, ਅੱਜ ਇੱਕ ਜਿਹੜੀ ਹੈ ਅ, ਘਟਨਾ ਰਿਪੋਰਟ ਹੋਈ ਸੀਗੀ ਕਿ ਹਸਪੀਟਲ ਚ ਬਲਦੇਵ ਐਂਡ ਪਾਰਟੀ ਐਡਮਿਟ ਹੋਏ ਨੇ, ਜਿਨ੍ਹਾਂ ਦੇ ਗੋਲੀਆਂ ਲੱਗੀਆਂ ਨੇ। ਅਸੀਂ ਮੌਕੇ ਤੇ ਪਹੁੰਚੇ ਹਾਂ। ਬਹਾਦਰ ਖੇੜਾ ਪਿੰਡ ਹੈ ਜੀ, ਜਿੱਥੇ ਪਾਣੀ ਦੀ ਵਾਰੀ ਨੂੰ ਲੈ ਕੇ ਅ, ਕੋਈ ਇਹਨਾਂ ਦਾ ਪੁਰਾਣਾ ਡਿਸਪਿਊਟ ਚੱਲਦਾ ਆ ਰਿਹਾ, ਤੋਂ ਅਸੀਂ ਫੋਲੋ ਅਪ ਲੈ ਕੇ ਜੋ ਹੁਣ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਅ, ਅਸੀਂ ਅ, ਜਿਹੜਾ ਹੈ ਅ, ਮੌਕਾ ਚੈੱਕ ਕਰ ਲਿਆ ਤੇ ਇਸ ਤੋਂ ਬਾਅਦ ਅ, ਜੋ ਅਕਿਊਜ਼ ਜਾਂ ਦੋਸ਼ੀ ਨੇ, ਉਹਨਾਂ ਦੇ ਪ੍ਰੋਪਰ ਜੋ ਕਾਰਵਾਈ ਬਣਦੀ ਉਹ ਕਰਾਂਗੇ ਜੀ। Thank you.